ਕਿਸਮਤ ਤੇ ਮਹਾਰਾਜ ਸਾਥ ਦਿੰਦਾ ਨਾ, ਉਦੋਂ ਫਿਰ ਪਤਾ ਨਹੀਂ ਵੀ ਬੰਦਾ ਕਦੋਂ ਫਰਸ਼ ਤੋਂ ਅਰਸ਼ ਤੇ ਜਾਂਦਾ।
ਹੂੰ ਹੂੰ
ਕਿ ਬਈ ਡਿੰਪੀ ਢਿੱਲੋਂ ਮੰਤਰੀ ਬਣੂਗਾ, ਮੰਤਰੀ ਬਣੂ।
ਹੂੰ ਪੱਕੀ ਗੱਲ ਹੈ।
ਤੇ ਜੇ ਡਿੰਪੀ ਢਿੱਲੋਂ ਮੰਤਰੀ ਨਾ ਬਣਿਆ ਤੇ ਫਿਰ ਆਮ ਆਦਮੀ ਮੂਹਰੇ ਨਹੀਂ ਆਉਂਦੀ।
ਹੂੰ
ਤਾਂ ਲਿਖਣਗੇ ਵੀ ਜਿਹੜੇ ਐਂਟੀ ਆਪਣੇ, ਜਿਨ੍ਹਾਂ ਦੀ ਭੌਂਕਣ ਤੇ ਡਿਊਟੀ ਲੱਗੀ ਹੈ।
ਹੂੰ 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 ਹੂੰ
ਇਹ ਪਤਾ ਕੀ ਗੱਲ ਹੈ, ਇਹ ਜਿਹੜੇ ਕਮੈਂਟਾਂ ਵਾਲੇ ਆ ਨਾ, ਇਹ ਉਹ ਹੁੰਦੇ ਆ ਜਿਨ੍ਹਾਂ ਨੂੰ ਪਿੰਡ 'ਚ ਕੋਈ ਡੇਲਿਆਂ ਵੱਟੇ ਨਹੀਂ ਸਿਆਣਦਾ। ਠੀਕ ਆ ਵੀ ਕਤੀੜੇ ਉਹ ਮੇਰਾ ਦੋਸਤ ਆ, ਬੱਬੂ ਆ, ਦਖਸ਼ਤ ਬੈਗ ਵਾਲਾ ਹਬੋਰ ਤੋਂ, ਕੋਈ ਉਹਦਾ ਵਿਊਆਂ ਦਾ ਚੱਕਰ ਨਹੀਂ, ਅਸੀਂ ਤਾਂ ਉਹੀ ਜਿੱਦੇ ਕਿਤੇ ਹਬੋਰ ਜਾਂਦੇ ਹਾਂ, ਬੈਠੇ ਬੈਠੇ ਉੱਥੇ ਪੋਸਟਾਂ ਪਾ ਲੈਂਦੇ ਹਾਂ।
ਹੂੰ ਹੂੰ ਵੀਡੀਓ ਪਾ ਲਈਦੀ ਆ।
ਠੀਕ ਆ, ਉਹ ਪਰਸ ਅੱਜ ਵੀ ਆਪਣੇ ਘਰੇ ਪਿਆ, ਬੰਦੇ ਦੀਆਂ ਅੱਖਾਂ ਹੀ ਦੱਸ ਦਿੰਦੀਆਂ ਵੀ ਕਿੰਨੇ ਇੰਚ ਆ।
ਹੂੰ ਹੂੰ ਹੂੰ
ਪਰ ਉਹ ਜਦੋਂ ਵੇਚਣ ਵਾਲਾ ਜਿਹੜਾ ਬੰਦਾ, ਫਿਰ ਉਹ ਜਦੋਂ ਹੁਣ ਉਹ ਆਖੇ ਮੇਰੀ ਤਾਂ ਵੀ 62 ਆ, ਹੋਵੇ ਉਹ 60, ਫਿਰ ਉਹਨੂੰ ਆਖਦੇ ਵੀ ਠੱਲ ਫਰਸ਼ ਤੇ ਲਾਉਣੇ ਆ ਫੀਤਾ, ਫਿਰ ਅਗਲਾ ਪੋਲਾ ਪੈ ਜਾਂਦਾ ਨਾ।
ਹੂੰ ਹੂੰ ਹੂੰ
ਆਉਂਦਾ ਕਦੇ ਵੀ ਨਹੀਂ ਆਉਂਦਾ।
ਹੂੰ ਪੰਜਾਬ ਤੇ ਭਈਏ ਰਾਜ ਕਰ ਸਕਦੇ ਆ?
ਉਹ ਨਹੀਂ ਬਾਈ ਕਿੱਥੇ ਯਾਰ ਐਵੇਂ ਗੱਲਾਂ, ਉਹ ਤਾਂ ਆਪਦੀ ਕਮਾਈ ਕਰਨ ਆਏ ਆ ਯਾਰ।
ਹੂੰ ਹੂੰ
ਠੀਕ ਆ, ਆਪਣੇ ਲੋਕ ਉਹਨਾਂ ਤੇ ਵੀ ਲੱਗੀ ਜਾਂਦੇ, ਫਿਰ ਆਪਾਂ ਭਈਆਂ ਬਿਨਾਂ ਸਾਰਦੇ ਵੀ ਨਹੀਂ, ਜਾਂ ਤਾਂ ਸਾਰੋ ਵੀ, ਸਾਰੀ ਲੇਬਰ ਹੀ ਭਈਆਂ ਦੀ ਆ।
ਹੂੰ ਹੂੰ
ਸ਼ੈਲਰਾਂ 'ਚ ਕੌਣ ਕੰਮ ਕਰਦਾ ਭਈਏ?
ਹੂੰ
ਜਿਹੜਾ ਕੋਈ ਰੇਹੜੀਆਂ ਤੇ ਖਾਣ ਪੀਣ ਆਪਾਂ ਖਾਂਦੇ ਪੀਂਦੇ ਆ, ਰੈਸਟੋਰੈਂਟਾਂ 'ਚ ਖਾਂਦੇ ਪੀਂਦੇ ਆ, ਉਹ ਕੌਣ ਆ? ਭਈਏ ਹੀ ਆ ਸਾਰੇ।
ਹੂੰ
ਉਹ ਯਾਰ ਹਾਏ ਤਾਂ ਉਹ ਵੀ ਇਨਸਾਨ ਹੀ। ਕੁੱਤਿਆਂ ਨੂੰ ਕੁੱਤੇ ਭੌਂਕਦੇ ਹੁੰਦੇ ਕਿੱਡੇ, ਕਦੇ ਹਾਥੀ ਦੇ ਨੇੜੇ ਆ ਕੇ ਪੈਰ ਫੜਿਆ ਕਿ ਕੁੱਤੇ ਨੇ, ਦੂਰੋਂ ਹੀ ਕਰੀ ਜਾਂਦੇ ਆਊ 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 ਕਰੀ ਜਾਂਦੇ।
ਹੂੰ ਹੂੰ
ਬਵਾਸੀਰ ਤਾਂ ਇੱਕ ਦਿਨ ਹੋਣੀ ਹੋਣੀ ਆ ਜਿਹੜੇ ਆਪਣੇ ਐਂਟੀ ਆ, ਕਿਉਂਕਿ ਉਹ ਤਾਂ ਆ ਕੇ ਹੀ ਰਹੂਗੀ, ਉਹ ਤਾਂ ਹਟਦੀ ਨਹੀਂ।
ਹੂੰ ਹੂੰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਠੀਕ ਹੋ? ਸਿਹਤ ਕਿਵੇਂ ਆ? ਠੀਕ ਹੈ?
ਵਧੀਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ
ਜਿੰਨੇ ਵੀ ਪੰਜਾਬ, ਹਰਿਆਣੇ, ਰਾਜਸਥਾਨ, ਲਹਿੰਦੇ ਪੰਜਾਬ, ਚੜ੍ਹਦੇ Punjab, Canada, America, Australia, New Zealand 'ਚ ਜਾਂ ਹਿਮਾਚਲ 'ਚ ਜਿੰਨੇ ਵੀ ਲੋਕ ਵੱਸਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੂੰ ਹੋਰ ਸਿਹਤ ਕਿਵੇਂ ਆ ਬਾਈ ਅੱਜ?
ਵਧੀਆ ਬਾਈ, ਜਮਾਂ ਕਿੱਕ ਤੇ ਆ।
ਠੀਕ ਹੋ?
ਹਾਂ ਨਹੀਂ ਨਹੀਂ ਬਾਈ, ਇਹ ਤਾਂ ਊਂ ਹੀ ਖੇਸੀ ਜੀ ਲੈ ਲਈ ਬਸ, ਆ ਘੋੜੀਆਂ ਨੂੰ ਦਾਣੇ ਦੂਣੇ ਪਾਵਾਂਗੇ ਹੁਣ, ਬੰਨਾਂਗੇ ਅੰਦਰ ਪਸ਼ੂ, ਸ਼ਾਮ ਜੇ ਦਾ ਵੇਲਾ।
ਮਾਂ ਠੰਡ ਠੁੰਡ ਨਹੀਂ ਅੱਜ ਜ਼ਿਆਦਾ ਲੱਗੀ? ਹੂੰ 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 ਅਬ ਥੱਕੇ ਜੇ ਕਾਹਤੋਂ ਲੱਗਦੇ ਹੋ?
ਹੂੰ ਨਹੀਂ ਥੱਕੇ ਨਹੀਂ, ਥੱਕੇ ਨਹੀਂ ਬਾਈ, ਅਸੀਂ ਪਤਾ ਗੱਲ ਕੀ ਆ, ਅਸੀਂ 3-4 ਦਿਨ ਹੋ ਗਏ ਪਹਿਲਾਂ ਰਾਜਸਥਾਨ ਗਏ ਸੀਗੇ, ਰਾਜਸਥਾਨ ਤੋਂ ਸਿੱਧਾ ਮਾਝੇ 'ਚ ਉੱਠ ਗਏ, ਤਾਂ ਕਰਕੇ ਬਈ 3 ਦਿਨ ਅਕਸਰ ਗੱਡੀ ਤੇ ਤੁਰੇ ਫਿਰਨਾ, ਥਕਾਵਟ ਤਾਂ ਆਉਂਦੀ ਆ, ਤਾਂ ਕਰਕੇ ਆ ਮਾੜਾ ਮੋਟਾ, ਐਡੀ ਗੱਲ ਨਹੀਂ।
ਕਿ ਕਿਤੋਂ ਆਏ ਹੋਏ ਆ? ਹੂੰ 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 ਅੱਛਾ ਠੀਕ ਹੈ, ਫਿਰ ਰਾਜਸਥਾਨ ਚੋਂ ਆਏ ਹੋ, ਫਿਰ ਤਾਂ ਥਕਾਵਟ ਘੱਟ ਹੋਣੀ ਚਾਹੀਦੀ ਹੈ ਕਿਉਂਕਿ ਉਧਰ ਫੀਮ ਬਹੁਤ ਚੰਗੀ ਉਧਰ ਦੀ।
ਹਾਂ ਰਾਜਸਥਾਨ ਚੋਂ ਆਏ। ਨਹੀਂ ਬਾਈ ਰਾਹ ਉਹ ਤਾਂ ਬਾਈ ਕੋਈ ਚੱਕਰ ਨਹੀਂ, ਉਹ ਤਾਂ ਵਾਧੂ ਆ ਮਾਵਾ ਤਾਂ ਉੱਧਰ।
ਹੂੰ
ਤੇ ਉਹੀ ਅੱਜ ਨਾ ਥੋੜਾ ਜਿਹਾ ਬਸ ਵੀ ਥੋੜਾ ਜਿਹਾ ਸੌਦਾ ਕਰਨ ਗਏ ਸੀਗੇ, ਸੌਦਾ ਬਣਿਆ ਨਹੀਂ, ਖੁੰਝਿਆ ਜਾ ਸਰੀਰ।
ਹੂੰ ਅੱਛਾ, ਤਾਂ ਕਰਕੇ।
ਹਾਂ ਹਾਂ, ਹੋਰ ਕੋਈ ਚੱਕਰ ਨਹੀਂ।
ਹੂੰ ਠੀਕ ਹੈ।
ਹੂੰ
ਫਿਰ ਗੋਪੀ ਭਾਈ ਜਿਵੇਂ ਆਫ ਕੈਮਰਾ ਵੀ ਗੱਲਾਂ ਚੱਲ ਰਹੀਆਂ ਸੀ, ਫਿਰ ਘੋੜੇ ਵਾਲੇ ਤਾਂ ਗੱਡੀ ਦੇ ਵਿੱਚ ਫੀਤਾ ਹੀ ਰੱਖਦੇ ਹੋਣਗੇ ਹਨਾ ਵੀ ਕਿੰਨੇ ਇੰਚੀ ਹੈ ਕਿੰਨੇ ਨਹੀਂ।
ਹੂੰ ਹੂੰ ਹਾਂ ਬਈ, ਜਿਹੜਾ ਪੱਕਾ ਪਤਾ ਕੀ ਗੱਲ ਆ, ਜਿਹੜਾ ਵੈਸੇ ਤਾਂ ਬੰਦੇ ਦੀਆਂ ਅੱਖਾਂ ਹੀ ਦੱਸ ਦਿੰਦੀਆਂ ਵੀ ਕਿੰਨੇ ਇੰਚ ਆ, ਪਰ ਉਹ ਜਦੋਂ ਵੇਚਣ ਵਾਲਾ ਜਿਹੜਾ ਬੰਦਾ, ਫਿਰ ਉਹ ਜਦੋਂ ਹੁਣ ਉਹ ਆਖੇ ਮੇਰੀ ਤਾਂ ਵੀ 62 ਆ, ਹੋਵੇ ਉਹ 60, ਫਿਰ ਉਹਨੂੰ ਆਖਦੇ ਵੀ ਠੱਲ ਫਰਸ਼ ਤੇ ਲਾਉਣੇ ਆ ਫੀਤਾ, ਫਿਰ ਅਗਲਾ ਪੋਲਾ ਪੈ ਜਾਂਦਾ ਨਾ।
ਹੂੰ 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 ਇਹ ਤਾਂ ਹੈ।
ਹੈਂ, ਆਹ ਫਰਕ ਆ। ਹੋਰ ਬਈ ਕੋਈ ਇਹ ਐ ਨਹੀਂ ਹੁੰਦਾ ਵੀ ਜੇ ਕੋਈ ਘੋੜੀ 65 ਇੰਚ ਆ ਜਾਂ 64 ਆ, ਉਹੀ ਬੱਚਾ ਚੰਗਾ ਦੇਊ।
ਹੂੰ। ਹੂੰ।
56, 57, 58 ਇੰਚ ਦੀਆਂ ਘੋੜੀਆਂ ਨੇ ਏਡੇ ਏਡੇ ਚੰਗੇ ਬੱਚੇ ਪੈਦਾ ਕਰੇ ਆ।
ਹੂੰ।
ਇਹ ਤਾਂ ਯਾਰ ਮਹਾਰਾਜ ਆ, ਪਤਾ ਨਹੀਂ ਕਿਹਦੀ ਕੁੱਖ ਚੋਂ ਕੀ ਪੈਦਾ ਕਰਨਾ ਕਿ ਨਹੀਂ।
ਹੂੰ। ਹੂੰ। ਹੂੰ।
ਇਹ ਤਾਂ ਕਿਸਮਤ ਆ, ਸਭ ਤੋਂ ਪਹਿਲਾਂ ਕਿਸਮਤ ਸੂੰਦੀ ਆ ਬੰਦੇ ਦੀ, ਫੇਰ ਸਭ ਤੋਂ ਵੱਡਾ ਮਹਾਰਾਜ ਹੈ।
ਹੂੰ। ਉਹ ਗੋਪੀ ਬਾਈ।
ਜਦੋਂ ਕਿਸਮਤ ਤੇ ਮਹਾਰਾਜ ਸਾਥ ਦਿੰਦਾ ਨਾ, ਉਦੋਂ ਫਿਰ ਪਤਾ ਨਹੀਂ ਵੀ ਬੰਦਾ ਕਦੋਂ ਫਰਸ਼ ਤੋਂ ਅਰਸ਼ ਤੇ ਜਾਂਦਾ।
ਹੂੰ। ਹੂੰ।
ਹਾਂ
ਸਹੀ ਗੱਲ ਆ, ਰਾਤੋਂ ਰਾਤ ਬੰਦਾ ਹਨਾ ਰਾਜਾ ਬਣ ਜਾਂਦਾ।
ਕੋਈ ਬਹੁਤ ਕੁਛ ਹੋ ਜਾਂਦਾ।
ਹੂੰ।
ਜੇ ਹੁਣ ਕਿਸੇ ਨੇ ਮੇਰੇ ਵਰਗੇ ਨੇ ਲਾਟਰੀ ਦੀ ਟਿਕਟ ਪਾਈ ਆ ਤੇ ਸ਼ਾਮ ਨੂੰ ਆ ਗਈ ਤੇ ਤੜਕੇ ਨੂੰ ਉਹ ਰਾਜਾ ਹੀ ਆ।
ਹੂੰ। ਹੂੰ।
ਵੈਸੇ ਲਾਟਰੀ ਨਾ ਜਿਹੜੀ ਪਾਉਣੀ ਹੈ ਗੱਡੀ ਦੇ ਨੰਬਰ ਤੇ ਬਣਾ ਕੇ ਪਾਵੇ, ਫੇਰ ਬਹੁਤ ਚਾਂਸ ਹੁੰਦੇ ਆ ਆਉਣ ਦੇ।
ਹੂੰ। ਮੈਂ ਵੀ ਪਾਣਾ।
ਤੂੰ ਗੱਡੀ ਦਾ ਨੰਬਰ ਦੱਸੀ, ਬਣਾ ਲਾਂਗੇ ਆਪਾਂ।
<laughs> ਠੀਕ।
ਆਪਣੇ ਕੋਲੇ ਬਹੁਤ ਐਕਸਪਰਟ ਬੰਦਾ, ਮੇਰਾ ਵੀ ਗੁਰੂ ਹੀ ਹੈ ਇਹ ਕੰਮ 'ਚ, ਜਿਹੜਾ ਉਹ ਲੋਟਰੀ ਨੰਬਰ ਬਣਾ ਲੈਂਦਾ, ਗੱਡੀ ਦੇ ਨੰਬਰ ਤੇ ਬਣਾਉਂਦਾ ਉਹ।
ਹੂੰ। ਠੀਕ ਹੈ। ਹੂੰ। ਹੂੰ।
ਉਹਦਾ ਕਦੇ ਫਾਇਰ ਫੋਕਾ ਨਹੀਂ ਗਿਆ ਸੀ। ਮੇਰੀ ਗੱਡੀ ਦੇ ਨੰਬਰ ਤੇ ਇੱਕ ਦਿਨ ਬਣਾ ਕੇ ਪਾਈ ਸੀ, ਸਾਨੂੰ 7000 ਰੁਪਈਆ ਆਇਆ ਸੀ ਲੋਟਰੀ ਦਾ।
ਅੱਛਾ। ਹੂੰ। ਠੀਕ ਹੈ। ਉਹ ਗੋਪੀ ਬਾਈ।
ਅਸੀਂ ਨਾ ਉੱਤੇ ਥੋੜਾ ਜਿਹਾ ਇੰਨੀ ਗਲਤੀ ਕਰ ਗਏ, ਜੇ ਉਹ ਦਿਨ ਨੂੰ ਅਸੀਂ ਉਹਦੇ ਜਿੱਦੇ ਅਸੀਂ ਲੋਟਰੀ ਪਾਈ ਆ ਉਹ ਹਨਾ, ਜੇ ਉਹਦੇ ਕਿਤੇ ਦੂਜੀ ਵੱਡੀ ਪਾ ਦਿੰਦੇ, 5000 ਵਾਲੀ ਟਿਕਟ ਲੈ ਲੈਂਦੇ, ਤੇ ਫਿਰ ਉਹਦੇ ਉਹ ਵੀ ਆ ਜਾਂਦੀ।
ਹੂੰ। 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 ਅੱਛਾ।
ਹਾਂ, ਨੰਬਰ ਬਣਾ ਕੇ ਜਦੋਂ ਉਹ ਆਪਣਾ ਉਹ ਪਹਿਲਾਂ ਗੱਡੀ ਦਾ ਨੰਬਰ ਜਾਂ ਉਹਨੂੰ ਫੋਨ ਨੰਬਰ ਦੱਸ ਦੇ, ਉਹ ਤੇ ਉਹ ਜੋੜ ਕੇ ਜੇ ਵਾਹਵਾ ਚਿਰ ਗੁਣਾ ਘਟਾਓ ਜੀ ਕਰਕੇ, ਜਦੋਂ ਉਹਨੇ ਬਣਾ ਕੇ ਮੈਨੂੰ ਦੱਸੀ, ਮੈਨੂੰ ਕਹਿੰਦਾ ਲੈ ਪੁੱਤਰਾ ਦਾ ਆਹ ਪਾ ਦੇ।
ਹੂੰ। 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 ਫਿਰ ਲੱਭਣਾ ਬਹੁਤ ਔਖਾ ਹੋਊਗਾ ਨੰਬਰ ਉਹ, ਜਿਹੜਾ ਨੰਬਰ ਬਣ ਗਿਆ ਲੱਭਣਾ ਬਹੁਤ ਬਹੁਤ ਔਖਾ ਹੋਊਗਾ ਲੱਭਣਾ।
ਕਿਵੇਂ ਬਾਈ? ਹਾਂ, ਉਹ ਟਿਕਟ ਤੋਂ ਲੱਭਣਾ ਪੈਂਦਾ, ਟਿਕਟ ਤੋਂ। ਨਹੀਂ, ਮੈਨੂੰ ਤਾਂ ਸੌਖਾ ਹੀ ਤੇ ਆ ਗਿਆ ਸੀਗਾ, ਮੈਂ ਤਾਂ 10 ਕੁ ਟਿਕਟਾਂ ਉਹ ਆਪਣਾ ਹੈਗਾ, ਉਹ ਤਾਂ ਹੋ ਜਾਂਦਾ ਸਾਰਾ ਕੁਛ।
ਅੱਛਾ। ਹੂੰ। ਹੋ ਜਾਂਦਾ, ਹੋ ਜਾਂਦਾ ਹੱਲ। ਇੱਕ ਗੱਲ ਹੋਰ ਬਾਈ, ਮੈਨੂੰ ਹੁਣ ਲਾਟਰੀਆਂ ਤੋਂ ਯਾਦ ਆਇਆ, ਹੁਣ ਲੋਕ ਇਹ ਕਹਿਣਗੇ ਵੀ ਗੋਪੀ ਭਵਿੱਖਬਾਣੀਆਂ ਤਾਂ ਕਰਦਾ ਕਰਦਾ ਸੀ, ਹੁਣ ਲਾਟਰੀਆਂ ਵੀ ਬਣਾਉਣ ਲੱਗ ਗਿਆ ਨਾ।
ਹੂੰ ਹੂੰ ਨਹੀਂ, ਮੈਂ ਆਪ ਨਹੀਂ ਬਈ, ਮੇਰੇ ਕੋਲ ਇਹ ਤਜਰਬਾ ਹੈ ਨਹੀਂ ਹੈ ਮੈਂ ਤੈਨੂੰ ਗੱਪ ਮਾਰਾਂ।
ਹਾਂ।
ਮੈਨੂੰ ਕਿਸੇ ਬੰਦੇ ਨੇ ਤਜਰਬਾ ਸਿਖਾਇਆ।
ਹਾਂ ਬਾਈ। ਹੂੰ।
ਉਹਦੇ ਅਸੀਂ ਦੋਨੇ ਹੀ ਗਏ ਸੀ, ਮਲੋਟ ਪਾਈ ਸੀ, ਸਾਨੂੰ 7000 ਆਇਆ, ਬਾਹਲਾ ਨਹੀਂ ਆਇਆ।
ਹੂੰ।
ਮੈਂ ਤੈਨੂੰ ਆਖਾਂ, ਹਾਂ, ਅਸੀਂ ਉਹ ਦੂਜੀ ਪਾਈ ਸੀ ਨਾ ਛੋਟੀ, 50-50 ਰੁਪਈਆ ਵਾਲੀਆਂ।
ਠੀਕ ਹੈ। ਹੂੰ। ਬਾਈ ਉਹ ਗੋਪੀ ਬਾਈ, ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਨਵੀਂ bhavikhbani ਹੁੰਦੀ ਹੈ, ਇਸ ਵਾਰੀ ਕੀ bhavikhbani ਕਰੋਗੇ?
ਇਸ ਵਾਰੀ ਬਈ ਡਿੰਪੀ ਢਿੱਲੋਂ ਮੰਤਰੀ ਬਣੂਗਾ, ਮੰਤਰੀ ਬਣੂ।
ਹੂੰ। ਪੱਕੀ ਗੱਲ ਹੈ?
ਤੇ ਜੇ ਡਿੰਪੀ ਢਿੱਲੋਂ ਮੰਤਰੀ ਨਾ ਬਣਿਆ ਤੇ ਫੇਰ ਆਮ ਆਦਮੀ ਮੂਹਰੇ ਨਹੀਂ ਆਉਂਦੀ, ਤੈਨੂੰ ਦੱਸਤਾ,
ਹੂੰ। ਹੂੰ। ਫਿਰ ਅਗਲੀ ਵਾਰ ਨੂੰ 2027 ਚ ਆਮ ਆਦਮੀ ਪਾਰਟੀ ਨਹੀਂ ਆਉਂਦੀ।
ਨਹੀਂ ਮੂਹਰੇ ਆਉਂਦੀ ਜੇ ਡਿੰਪੀ ਢਿੱਲੋਂ ਮੰਤਰੀ ਨਾ ਬਣਿਆ।
ਹੂੰ। ਹੂੰ।
ਹੁਣ ਕਈ ਥੱਲੇ ਕਮੈਂਟਾਂ 'ਚ ਲਿਖਣਗੇ ਵੀ ਜਿਹੜੇ ਐਂਟੀ ਆਪਣੇ, ਜਿਨ੍ਹਾਂ ਦੀ ਭੌਂਕਣ ਤੇ ਡਿਊਟੀ ਲੱਗੀ ਹੈ।
ਹੂੰ। ਹੂੰ। ਹੂੰ।
ਇਹ ਪਤਾ ਕੀ ਗੱਲ ਹੈ, ਇਹ ਜਿਹੜੇ ਕਮੈਂਟਾਂ ਵਾਲੇ ਆ ਨਾ, ਇਹ
ਹੂੰ। ਹੂੰ।
ਉਹ ਹੁੰਦੇ ਆ ਜਿਨ੍ਹਾਂ ਨੂੰ ਪਿੰਡ 'ਚ ਕੋਈ ਡੇਲਿਆਂ ਵੱਟੇ ਨਹੀਂ ਸਿਆਣਦਾ।
ਹੂੰ
ਤੇ ਜਦੋਂ ਬੰਦੇ ਨੂੰ ਕਮੈਂਟ ਕੋਈ ਕਰਨ ਲੱਗ ਪੈਣ, ਉਦੋਂ ਵੀ ਸਮਝ ਲੈ ਪ੍ਰਮਾਤਮਾ ਨੇ ਤੇਰੀ ਬਾਂਹ ਫੜ ਲਈ, ਭਾਵੇਂ ਮੈਂ ਆ ਭਾਵੇਂ ਕੋਈ ਹੋਰ ਆ। ਕਮੈਂਟ ਅਕਸਰ ਉਹਨੂੰ ਹੀ ਆਉਂਦੇ ਹੁੰਦੇ ਆ ਜਿਹਦੀ ਕੋਈ ਮਾੜੀ ਮੋਟੀ ਦੁਨੀਆ 'ਚ ਜਾਣ ਪਛਾਣ ਬਣ ਜੇ।
ਗੋਪੀ ਬਾਈ, ਇੱਕ ਨਾ ਕਮੈਂਟ ਆਇਆ ਸੀ ਆਪਣੀ ਵੀਡੀਓ ਥੱਲੇ, ਉਹਦੀ ਚਰਚਾ ਜ਼ਰੂਰ ਕਰਾਂਗੇ।
ਹੂੰ ਹੂੰ
ਕਹਿੰਦੇ ਗੁਰਪ੍ਰੀਤ ਨੂੰ ਇੱਕ ਪਰਸ ਲੱਭਿਆ ਸੀ ਮਲੋਟ ਦੇ ਵਿੱਚੋਂ, ਗੁਰਪ੍ਰੀਤ ਨੇ ਪੋਸਟ ਪਾਈ, ਭਾਈ ਇਹ ਪਰਸ ਕਿਹਦਾ ਏ?
ਹੂੰ ਹੂੰ
ਕਹਿੰਦੇ ਵੀ ਜੇ ਗੋਪੀ ਭਵਿੱਖਬਾਣੀ ਕਰ ਦਿੰਦਾ ਤਾਂ ਗੋਪੀ ਨੂੰ ਪਰਸ ਕਿਉਂ ਨਹੀਂ ਪਤਾ ਲੱਗਿਆ ਭਾਈ ਇਹ ਕਿਹਦਾ?
ਹੂੰ ਬਾਈ ਮੇਰੀ ਗੱਲ ਸੁਣ, 100 ਤੇ 60 ਕਰੋੜ ਕੇ 70 ਕਰੋੜ ਦੀ ਆਬਾਦੀ ਹੈ।
ਹੂੰ
ਆਪਾਂ ਨੂੰ ਇਹ ਚੀਜ਼ ਆਪਾਂ ਕਿਵੇਂ ਉਹ ਕੀ ਪਤਾ ਕਿਹਦੇ ਨਾਂ ਤੇ ਹੈ, ਕੌਣ ਆ, ਕਿਵੇਂ ਆ।
ਹੂੰ
ਕੋਈ ਉਹਦੇ 'ਚ ਉਹਦਾ ਆਈਡੀ ਪ੍ਰੂਫ ਨਹੀਂ, ਕੋਈ ਉਹਦੇ 'ਚ ਕੁਝ ਵੀ ਨਹੀਂ।
ਹੂੰ
ਉਹ ਨਾ ਇੱਕ ਕਤੀੜ ਨੇ ਮੇਰੇ ਖਿਲਾਫ ਪੋਸਟ ਵੀ ਪਾਈ ਆ, ਇਹ ਆ ਕਿ ਕਿਸੇ ਪਰਸ ਵਾਲੇ ਦੀ ਵੀਡੀਓ ਕਰਕੇ ਆਇਆ ਸੀ, ਉਹਦੇ ਤੈਨੂੰ ਵਿਊ ਨਹੀਂ ਮਿਲੇ, ਇਹਨੇ ਕਿ ਆਹ ਫਿਰ ਗੇਮ ਖੇਡੀ।
ਹੂੰ
ਉਹਨੂੰ ਮੈਂ ਕਤੀੜ ਨੂੰ ਕੈਮਰੇ ਦੇ ਥਰੂ ਦੱਸਣਾ ਚਾਹੁੰਦਾ, ਠੀਕ ਆ, ਵੀ ਕਤੀੜੇ ਉਹ ਮੇਰਾ ਦੋਸਤ ਆ, ਬੱਬੂ ਆ, ਦਖਸ਼ਤ ਬੈਗ ਵਾਲਾ ਹਬੋਰ ਤੋਂ।
ਹੂੰ ਹੂੰ
ਕੋਈ ਉਹਦਾ ਵਿਊਆਂ ਦਾ ਚੱਕਰ ਨਹੀਂ, ਅਸੀਂ ਤਾਂ ਉਹੀ ਜਿੱਦੇ ਕਿਤੇ ਹਬੋਰ ਜਾਂਦੇ ਹਾਂ, ਬੈਠੇ ਬੈਠੇ ਉੱਥੇ ਪੋਸਟਾਂ ਪਾ ਲੈਂਦੇ ਆ, ਠੀਕ ਆ।
ਹੂੰ ਵੀਡੀਓ ਪਾ ਲਈਦੀ ਆ। ਹੂੰ
ਉਹ ਪਰਸ ਅੱਜ ਵੀ ਆਪਣੇ ਘਰੇ ਪਿਆ, ਉਹਦੇ 'ਚ ਇੱਕ ਚਾਬੀਆਂ, ਉਹਦੇ ਘਰ ਦੀਆਂ, ਮੇਕਅਪ ਦਾ ਸਮਾਨ ਆ, ਠੀਕ ਆ, ਇੱਕ ਮੋਬਾਇਲ ਆ, ਮੋਬਾਇਲ ਦੇ ਵਿੱਚ ਸਿਮ ਹੈ ਨੀ ਗਾ, ਕੋਈ ਫੋਟੋ ਨਹੀਂ, ਕੋਈ ਉਹਦੇ 'ਚ ਆਈਡੀ ਪ੍ਰੂਫ ਨਹੀਂ, 200 ਤੋਂ 300 ਰੁਪਏ ਦਾ ਪਰਸ ਆ ਉਹ, ਠੀਕ ਆ, ਆਪਣੇ ਕੋਲੇ ਪਿਆ।
ਹੂੰ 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 ਹੂੰ
ਜਦੋਂ ਕੋਈ ਮਰਜ਼ੀ ਆ ਕੇ ਆਪਾਂ ਨੂੰ ਉਹਦੀਆਂ ਨਿਸ਼ਾਨੀਆਂ ਦੱਸ ਕੇ ਤੇ ਆਪਾਂ ਨੂੰ ਫੋਨ ਕਰਕੇ ਜਦੋਂ ਮਰਜ਼ੀ ਲਿਜਾ ਸਕਦਾ, 9884426920 ਤੇ।
ਹੂੰ ਹੂੰ ਗੋਪੀ ਬਾਈ, ਜਦੋਂ ਲੋਕ ਚੰਗੇ ਮਾੜੇ ਕਮੈਂਟ ਕਰਦੇ ਆ, ਵੈਸੇ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਵੀ ਗੁਰਪ੍ਰੀਤ ਨੇ ਕਿਸੇ ਨੂੰ ਗਾਲ ਕੱਢੀ ਹੋਵੇ, ਪਰ ਜਦੋਂ ਲੋਕ ਚੰਗਾ ਮਾੜਾ ਬੋਲਦੇ ਦਿਲ ਦੁਖੀ ਹੁੰਦਾ ਯਾਰ।
ਹੂੰ ਹੂੰ ਆਪਾਂ ਨਹੀਂ ਯਾਰ, ਫੇਰ ਕਿੱਡੀ ਗੱਲ ਆ, ਆਪਣੇ ਮਹਾਰਾਜ ਸਾਥ ਆ, ਆਪਾਂ ਨੂੰ ਕਿੱਡੀ ਗੱਲ ਆ।
ਹੂੰ ਹੂੰ
ਗੱਲਾਂ ਵੀ ਜੱਗ ਤੇ ਉਹਦੀਆਂ ਹੀ ਹੁੰਦੀਆਂ ਜਿਹਦੇ 'ਚ ਕੋਈ ਗੱਲਬਾਤ ਹੁੰਦੀ ਹੈ, ਕੋਈ ਚੱਕਰ ਨਹੀਂ।
ਹੂੰ ਜੀ। ਤਾਂ ਬਾਈ
ਆਹ ਗੱਲ ਵੀ ਭਾਵੇਂ ਕੋਈ ਰੀਲ ਬਣਾ ਕੇ ਰੱਖ ਲੇ, ਹੁਣ ਇਹ ਰੀਲ ਤੇ ਕਈ ਟੀਚਰਾਂ ਵੀ ਬਣਾਉਣਗੇ ਹੈਗੇ, ਮੈਂ ਜਾਣਦਾ ਵੀ, ਐਡੀ ਗੱਲ ਵੀ ਨਹੀਂ।
ਹੂੰ ਹੂੰ
ਜੇ ਮੈਂ ਟੱਕਰਨਾ ਹੋਵੇ, ਐਡੀ ਵੀ ਆਪਣੇ ਡੌਲਿਆਂ 'ਚ ਜਾਨ ਹੈਗੀ, ਆਪਾਂ ਟੱਕਰ ਲਾਂਗੇ, ਪਰ ਆਪਾਂ ਨੂੰ ਕੀ ਹੈ ਯਾਰ, ਉਹਨਾਂ ਨੇ ਕੀ ਕਰਨਾ, ਕੱਲਾ ਉਹਨਾਂ ਨੇ ਆਪਦਾ ਚੈਨਲ ਅਪ ਕਰਨਾ, ਫੋਟੋ ਆਪਣੀ, ਫੋਟੋ ਤਾਂ ਆਪਣੀ ਆਉਂਦੀ ਹੈ ਮੂਹਰੇ।
ਹੂੰ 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 ਜੀ। ਹੂੰ
ਡਿੰਪੀ ਢਿੱਲੋਂ ਦਾ ਲੈ ਮੈਂ ਜਿਹੜੀ ਅੱਜ ਤੈਨੂੰ ਭਵਿੱਖਬਾਣੀ ਕਰੀ ਹੈ ਨਾ ਵੀ ਡਿੰਪੀ ਢਿੱਲੋਂ ਮੰਤਰੀ ਬਣੂ, ਜੇ ਮੰਤਰੀ ਨਾ ਬਣਾਇਆ ਇਹਨਾਂ ਨੇ, ਕਿਸੇ ਨੇ ਵਿੱਚ ਕੋਈ ਫਾਲ ਡਾਤੀ ਤੇ ਫਿਰ ਗਾਂਹ ਨੂੰ ਸਰਕਾਰ ਖਤਮ।
ਹੂੰ ਹੂੰ ਹੂੰ
ਕਿਉਂਕਿ ਪਤਾ ਕੀ ਗੱਲ ਆ, ਇਹ ਐਕਸਪੀਰੀਅੰਸ ਹੁੰਦਾ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ ਮੰਤਰੀ ਬਣ ਕੇ ਸਰਕਾਰ ਚਲਾਉਣੀ।
ਹੂੰ ਹੂੰ ਮੰਤਰੀ ਕਿਹੜਾ ਬਣੂਗਾ ਬਈ ਡਿੰਪੀ ਢਿੱਲੋਂ?
ਮੰਤਰੀ ਤੈਨੂੰ ਆਫ ਕੈਮਰੇ ਦੱਸ ਦੂੰ, ਇੰਨਾ ਬਾਹਲਾ ਨਾ ਜੱਗ ਜ਼ਾਹਰ ਕਰਿਆ ਕਰ।
ਹੂੰ ਬਣੂਗਾ ਜ਼ਰੂਰ।
ਤੇ ਹਾਂ, ਬਸ 2-4 ਮਹੀਨੇ, ਵੱਧ ਤੋਂ ਵੱਧ 6 ਮਹੀਨਿਆਂ ਚ, ਬਾਹਲਾ ਟਾਈਮ ਨਹੀਂ ਲੱਗਦਾ।
ਹੂੰ ਪੰਜਾਬ ਦੀ ਜਿਹੜੀ ਸਿਆਸਤ ਦੀ ਗੱਲ ਕਰ ਲਈਏ, 2027 ਦੇ ਪਹਿਲਾਂ ਪਹਿਲਾਂ ਮੁੱਖ ਮੰਤਰੀ ਵੀ ਬਦਲਿਆ ਜਾ ਸਕਦਾ, ਕੋਈ ਹੋਰ ਵੀ ਮੰਤਰੀ ਬਦਲੇ ਜਾ ਸਕਦੇ ਜੇ?
ਮੇਰੇ ਹਿਸਾਬ ਨਾਲ ਬਈ ਜਿਵੇਂ ਮੋਦੀ ਨੇ ਜਿਹੜਾ ਫੈਸਲਾ ਲੈ ਲਿਆ, ਜੇ ਉਹ ਫੈਸਲੇ ਤੇ ਜਿਵੇਂ ਹੁਣ ਸਾਰਾ ਕੁਝ ਲਗਭਗ ਕਲੀਅਰ ਹੀ ਆ, ਹੋ ਸਕਦਾ ਇਲੈਕਸ਼ਨ 27 ਚ ਹੋਣ ਹੀ ਨਾ, 29 ਚ ਹੋ ਜਾਣ।
ਹੂੰ ਹੂੰ
ਹੋ ਸਕਦਾ ਹਜੇ ਪੱਕਾ ਨਹੀਂ ਤੈਨੂੰ ਲਿਖ ਕੇ ਦਿੰਦੇ, ਹੋ ਸਕਦਾ ਵੀ ਇਲੈਕਸ਼ਨ ਹੋਣ ਹੀ 29 ਚ।
ਗੋਪੀ ਵੀ ਹਲਕੇ ਵੀ ਵੱਧ ਸਕਦੇ ਆ?
ਹਲਕੇ ਵਧਣਗੇ ਬਈ, ਵਧਣਗੇ, ਵਧਣਗੇ, ਇਹਦੇ 'ਚ ਕੋਈ ਦੋ ਰਾਇਆ ਨਹੀਂ, ਕਿਉਂਕਿ ਕਈ ਵਿੱਚ ਹਲਕੇ ਵੱਡੇ ਹੋਈ ਜਾਂਦੇ ਆ, ਭਾਵੇਂ ਉਹ ਲੋਕ ਸਭਾ ਦੇ ਆ ਭਾਵੇਂ ਉਹ ਵਿਧਾਨ ਸਭਾ ਦੇ ਆ, ਹਲਕੇ ਵੱਡੇ ਹੋਈ ਜਾਂਦੇ ਆ, ਤਾਂ ਕਰਕੇ ਫਿਰ ਉਹ ਬਈ ਜਿਹੜਾ ਉੱਥੇ ਕੋਈ MLA ਉੱਠਦਾ ਜਾਂ MP ਉੱਠਦਾ, ਉਹਦੇ ਵੱਸੋਂ ਬਾਹਰ ਹੋ ਜਾਂਦਾ।
ਪੱਕਾ ਵਧਣਗੇ? ਹੂੰ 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 ਹੂੰ
ਜਿਵੇਂ ਤੂੰ ਆਪਣੇ ਫਰੀਦਕੋਟ ਹਲਕਾ ਹੀ ਲਾ ਲਾ, ਕਿੱਡਾ ਵੱਡਾ ਹੋ ਗਿਆ ਫਰੀਦਕੋਟ ਹਲਕਾ, ਬਹੁਤ ਵੱਡਾ ਹੋ ਗਿਆ, ਉਹਦੇ ਥਾਂ ਤੇ ਸ਼੍ਰੀ ਮੁਕਤਸਰ ਸਾਹਿਬ ਇੱਕ ਹਲਕਾ ਬਣਨਾ ਚਾਹੀਦਾ।
ਹੂੰ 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 ਹੂੰ
ਇਹ ਗੱਲ ਨੂੰ ਮੰਨਦਾ ਨਾ?
ਜਿਵੇਂ ਬਠਿੰਡਾ ਬਹੁਤ ਵੱਡਾ ਹਲਕਾ ਹੈ, ਵਿਧਾਨ ਸਭਾ ਹਲਕਾ।
ਬਈ ਬਹੁਤ ਹਲਕੇ ਆ, ਫਿਰੋਜ਼ਪੁਰ ਹਲਕਾ ਕਿੱਡਾ ਵੱਡਾ, ਹੁਣ ਕਿੱਥੇ ਮਲੋਟ ਆ ਤੇ ਕਿੱਥੇ ਫਿਰੋਜ਼ਪੁਰ ਆ, ਹਲਕੇ ਬਹੁਤ ਵੱਡੇ ਹੈਗੇ ਬਈ।
ਹੂੰ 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 ਤੇ ਬਈ ਇੱਕ ਗੱਲ ਹੋਰ ਮੈਂ ਇੱਥੇ ਐਡ ਕਰਨੀ ਚਾਹੂੰਗਾ, ਹੋਰ ਪੁੱਛਣੀ ਚਾਹੂੰਗਾ।
ਹਾਂ। ਹੂੰ
ਤਾਂ ਬਹੁਤ ਜਿਹੜੇ ਸਮਾਜ ਸੇਵਕ ਹੈ ਉਹ ਇਹ ਕਹਿੰਦੇ ਆ ਵੀ 2027 ਦੇ ਵਿੱਚ ਭਈਆਂ ਦਾ ਰਾਜ ਵੀ ਆਉਣਾ, ਉਹਦੇ ਬਾਰੇ ਤੁਹਾਡੀ ਭਵਿੱਖਬਾਣੀ ਕੀ ਕਹਿੰਦੀ ਆ?
ਹੂੰ ਨਹੀਂ ਆਉਂਦਾ, ਨਹੀਂ ਆਉਂਦਾ ਬਈ, ਕਦੇ ਵੀ ਨਹੀਂ ਆਉਂਦਾ, ਕਦੇ ਵੀ ਨਹੀਂ ਆਉਂਦਾ।
ਹੂੰ ਪੰਜਾਬ ਤੇ ਭਈਏ ਰਾਜ ਕਰ ਸਕਦੇ ਆ?
ਉਹ ਨਹੀਂ ਬਈ, ਕਿੱਥੇ ਯਾਰ ਐਵੇਂ ਗੱਲਾਂ, ਉਹ ਤਾਂ ਆਪਦੀ ਕਮਾਈ ਕਰਨ ਆਏ ਆ ਯਾਰ, ਠੀਕ ਆ, ਆਪਣੇ ਲੋਕ ਉਹਨਾਂ ਤੇ ਹੀ ਲੱਗੀ ਜਾਂਦੇ, ਫਿਰ ਆਪਾਂ ਭਈਆਂ ਬਿਨਾਂ ਸਾਰਦੇ ਵੀ ਨਹੀਂ, ਜਾਂ ਤਾਂ ਸਾਰੋ ਵੀ, ਸਾਰੀ ਲੇਬਰ ਹੀ ਭਈਆਂ ਦੀ ਆ।
ਹੂੰ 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 ਹੂੰ
ਸ਼ੈਲਰਾਂ 'ਚ ਕੌਣ ਕੰਮ ਕਰਦਾ? ਭਈਏ।
ਹੂੰ
ਜਿਹੜਾ ਕੋਈ ਰੇਹੜੀਆਂ ਤੇ ਖਾਣ ਪੀਣ ਆਪਾਂ ਖਾਂਦੇ ਪੀਂਦੇ ਆ, ਰੈਸਟੋਰੈਂਟਾਂ 'ਚ ਖਾਂਦੇ ਪੀਂਦੇ ਆ, ਉਹ ਕੌਣ ਆ? ਭਈਏ ਹੀ ਆ ਸਾਰੇ।
ਹੂੰ
ਉਹ ਯਾਰ ਹਾਏ ਤਾਂ ਉਹ ਵੀ ਇਨਸਾਨ ਹੀ,
ਹੂੰ
ਇਨਸਾਨ ਹੀ ਆ ਉਹ। ਭਈਆ ਤਾਂ ਇੱਕ ਭਰਾ ਨੂੰ ਕਹਿੰਦੇ ਆ, ਭਾਈਆ ਭਰਾ ਨੂੰ, ਇਹਦਾ ਇੱਕ ਸ਼ਬਦ ਆ ਯਾਰ, ਹਿੰਦੀ ਦਾ ਵਰਡਿੰਗ ਆ ਇਹ।
ਹੂੰ ਭਰਾ ਨੂੰ ਭਈਆ। ਹੂੰ
ਆਪਾਂ ਉਹਨਾਂ ਨੂੰ ਭਈਏ ਭਈਏ ਕਹੀ ਜਾਂਦੇ ਆ, ਹਾਏ ਤਾਂ ਉਹ ਵੀ ਆਪਣੇ ਇੰਡੀਆ ਦੇ ਰਹਿਣ ਵਾਲੇ ਹੀ ਆ, ਬਾਹਰੋਂ ਤਾਂ ਨਹੀਂ ਆਏ।
ਹੂੰ ਹੂੰ
ਜਿਹੜਾ ਕੋਈ ਗੁੰਡਾਗਰਦੀ ਕਰਦਾ, ਭਾਵੇਂ ਉਹ ਭਈਆ ਭਾਵੇਂ ਪੰਜਾਬੀ, ਉਹਨੂੰ ਫੜ ਕੇ ਦੇਖ ਲਓ।
ਹੂੰ
ਜੇ ਭਈਏ ਵਿੱਚ ਕੋਈ ਗੁੰਡਾਗਰਦੀ ਕਰਦਾ ਤਾਂ ਵਿੱਚ ਬਹੁਤ ਚੰਗੇ ਇਨਸਾਨ ਵੀ ਬੈਠੇ ਆ ਯਾਰ।
ਹੂੰ
ਇਹ ਚੀਜ਼ ਤੇ ਨਹੀਂ ਯਾਰ ਮੈਂ ਕੋਈ ਕਿੰਤੂ ਪਰੰਤੂ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਪਤਾ ਵੀ ਜੇ ਉਹ ਨਾ ਹੋਣ ਤਾਂ ਫਿਰ ਆਪਣੇ ਲੋਕਾਂ ਦੇ ਕੰਮ ਵੀ ਖਤਮ ਹੀ ਹੋ ਜਾ।
ਹੂੰ ਹੂੰ
ਵੱਡੇ ਵੱਡੇ ਡੇਅਰੀ ਫਾਰਮਾਂ 'ਚ ਕੌਣ ਕੰਮ ਕਰਦਾ? ਭਈਏ।
ਹੂੰ
ਫਿਰ ਆਪਣੇ ਪੰਜਾਬੀ ਸਾਰਨ ਵੀ ਜਾਂ ਤਾਂ ਉਹਨਾਂ ਬਿਨਾਂ, ਜੇ ਆਪਾਂ ਉਹਨਾਂ ਦਾ ਬਾਈਕਾਟ ਕਰਨਾ ਤੇ ਫਿਰ ਉਹਨਾਂ ਦਾ ਬਾਈਕਾਟ ਕਰੋ, ਉਹਨਾਂ ਬਿਨਾਂ ਸਾਰੋ ਵੀ, ਆਪ ਕੰਮ ਕਰਨਾ ਸਿੱਖੋ ਵੀ ਆਪ।
ਹੂੰ ਹੂੰ ਹੂੰ
ਆਪਾਂ ਕੰਮ ਤਾਂ ਫਿਰ ਆਪਣਾ ਅੱਧਾ ਪੰਜਾਬ ਭਈਆਂ ਤੇ ਨਿਰਭਰ ਆ, ਆਪ ਲੋਕ ਹੱਥੀਂ ਮਿਹਨਤ ਕਰਕੇ ਰਾਜੀ ਨਹੀਂ।
ਹੂੰ ਮੰਡੀਆਂ ਦੇ ਵਿੱਚ ਭਈਏ ਆ, ਖੇਤਾਂ ਦੇ ਵਿੱਚ ਭਈਏ ਹਨਾ।
ਬਾਈ ਸਾਰੇ ਹੀ ਆ ਯਾਰ, ਕਿੱਥੇ ਨਹੀਂ, ਸ਼ੈਲਰਾਂ 'ਚ, ਫੈਕਟਰੀਆਂ 'ਚ, ਰੇਹੜੀਆਂ ਤੇ ਤਾਂ ਭਈਏ।
ਹੂੰ ਹੂੰ ਹੂੰ
ਅੱਧੇ ਪੰਜਾਬ 'ਚ ਓਨੀ ਆਬਾਦੀ ਪੰਜਾਬੀਆਂ ਦੀ ਆ, ਉਦੋਂ ਹੋ ਸਕਦਾ ਜ਼ਿਆਦਾ ਭਈਆਂ ਦੀ ਹੋਵੇ।
ਹੂੰ
ਲੁਧਿਆਣੇ 'ਚ ਸਭ ਤੋਂ ਜ਼ਿਆਦਾ ਆਟੋ ਚਾਲਕ ਕੌਣ ਆ? ਭਈਏ ਆ।
ਜੀ।
ਬਠਿੰਡੇ 'ਚ ਕੌਣ ਆ? ਭਈਏ ਆ। ਫਿਰ ਆਪਾਂ ਉਹਨਾਂ ਬਿਨਾਂ ਸਾਰੋ ਵੀ, ਜ਼ਿਆਦਾ ਆਪਾਂ ਉਹਨਾਂ ਬਿਨਾਂ ਯਾਰ ਕੰਮ ਆਪਦੇ ਤੇ ਡਿਪੈਂਡ ਕਰੀਏ, ਫਿਰ ਤਾਂ ਆਪਾਂ ਉਹਨਾਂ ਦਾ ਵਿਰੋਧ ਵੀ ਕਰ ਸਕਦੇ ਹਾਂ।
ਹੂੰ ਹੂੰ ਜੀ ਜੀ।
ਜੇ ਆਪਾਂ ਉਹਨਾਂ ਦਾ ਵਿਰੋਧ ਕਰਾਂਗੇ, ਚੱਲ ਠੀਕ ਆ, ਉਹ ਆਪਦੇ ਜਿਹੜੇ ਆਏ ਆ ਸਟੇਟ 'ਚ ਉੱਥੇ ਉੱਠ ਜਾਣਗੇ, ਤੇ ਫਿਰ ਆਪਣਾ ਕਾਰੋਬਾਰ ਕਿਵੇਂ ਚੱਲੂ?
ਹੂੰ ਹੂੰ
ਆਪਣਾ ਠੱਪ ਹੋ ਜੂ, ਚੌਲ ਉੱਥੇ ਰਹਿ ਜਾਣਗੇ, ਤੁਲਨੇ ਨਹੀਂ, ਸ਼ੈਲਰ ਵਿਹਲੇ ਨਹੀਂ ਹੋਣੇ, ਕੁਛ ਵੀ ਹੈ ਕੰਮ ਆਪਾਂ ਤਾਂ ਫਿਰ ਛੱਡੀ ਬੈਠੇ ਪੰਜਾਬੀ ਕੰਮ।
ਹੂੰ ਹੂੰ ਜੀ
ਆਪਣੇ ਪੰਜਾਬੀ ਤਾਂ ਬਾਹਰ ਕੈਨੇਡਾ ਅਮਰੀਕਾ ਨੂੰ ਤੁਰੇ ਜਾਂਦੇ ਆ, ਫਿਰ ਉੱਥੇ ਆਪਾਂ ਨੂੰ ਕੋਈ ਭਈਏ ਆਦਾ ਹੋਊਗਾ?
ਜੀ ਜੀ। ਹੂੰ
ਭਈਆ ਸ਼ਬਦ ਤਾਂ ਇੱਕ ਭਰਾ ਨੂੰ ਕਹਿੰਦੇ ਆ ਯਾਰ।
ਹੂੰ ਐਵੇਂ ਲੋਕਾਂ ਨੇ ਚੱਕਤਾ ਇਹ ਸ਼ਬਦ।
ਹਾਂ ਤੇ ਬਾਈ ਭਈਏ ਆਖਣ ਲੱਗ ਪਏ, ਸਹੀ ਤਾਂ ਇਹਦਾ ਸ਼ਬਦ ਭਈਆ ਭਈਆ।
ਭਈਆ, ਜਿਵੇਂ ਆਪਾਂ ਕਹਿ ਦਈਏ
ਹਾਂ, ਉਹ ਯਾਰ ਨਾ ਜਦੋਂ ਪਹਿਲਾਂ ਦੱਸਦੇ ਬਜ਼ੁਰਗ ਦੱਸ ਦਿੰਦੇ, ਜਦੋਂ ਆਉਣ ਲੱਗੇ ਸੀ ਨਾ ਉਦੋਂ ਆ ਦਿੰਦੇ ਸੀਗੇ ਭਈਆ ਕੈਸੇ ਭਈਆ ਕਿਆ ਕੈਸੇ ਕੈਸੇ, ਉਹਨਾਂ ਨੂੰ ਭਈਏ ਆਖਣ ਲੱਗ ਪਏ। ਹੈ ਤਾਂ ਉਹ ਬਿਹਾਰੀ ਲੋਕ ਜਾਂ ਯੂਪੀ ਦੇ ਜਾਂ ਬਿਹਾਰ ਦੇ ਜਾਂ ਐਮਪੀ ਦੇ ਆ, ਹਾਂ, ਪ੍ਰਵਾਸੀ ਮਜ਼ਦੂਰ।
ਪ੍ਰਵਾਸੀ ਮਜ਼ਦੂਰ।
ਆਪਾਂ ਭਈਏ ਤਾਂ ਉਹਨਾਂ ਨੂੰ ਇੱਕ ਭਈਏ ਬਾਈ ਬਾਈ ਉਹ ਜਦੋਂ ਕਹਿੰਦੇ ਸੀ ਉੱਥੋਂ ਭਈਏ ਆਖਣ ਲੱਗ ਪਏ।
ਜੀ। ਦੋ ਭਵਿੱਖਬਾਣੀਆਂ ਤੁਹਾਡੀਆਂ ਹੋ ਗਈਆਂ, ਇੱਕ ਤਾਂ ਹਲਕੇ ਵਧਣਗੇ, ਇੱਕ ਡਿੰਪੀ
ਨਹੀਂ ਹਲਕੇ ਤਾਂ ਬਾਈ ਵਧਣਗੇ, ਇਹਦੇ ਚ ਭਵਿੱਖਬਾਣੀ ਵਾਲੀ ਤਾਂ ਕੋਈ ਗੱਲ ਵੀ ਨਹੀਂ। ਹਲਕੇ ਤਾਂ ਵਧਣਗੇ ਕਿਉਂਕਿ ਹਲਕੇ ਵਿੱਚ ਬਹੁਤ ਵੱਡੇ ਹੋਏ ਪਏ ਆ। ਇਹ ਤਾਂ ਉਹੀ ਸਰਕਾਰ ਦਾ ਚੱਲੀ ਜਾਂਦਾ ਹੈ, ਸਿਸਟਮ ਬਣੀ ਜਾਂਦਾ, ਜਿਵੇਂ ਆਪਾਂ ਜਿਹਨੂੰ ਮਰਦਸ਼ਵਾਰੀ ਨਹੀਂ ਕਹਿੰਦੇ ਹੁੰਦੇ, ਉਹ ਚੀਜ਼ ਬਣੀ ਜਾਂਦੀ, ਕਿਹੜਾ ਪਿੰਡ ਕਿੱਧਰ ਪਾਉਣਾ ਕਿਹੜਾ ਕਿੱਧਰ। ਇਹ ਤਾਂ ਕੋਈ ਵੈਸੇ ਐਡੀ ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ, ਹਲਕੇ ਤਾਂ ਵਧਣਗੇ।
ਦੂਜੀ ਭਵਿੱਖਬਾਣੀ ਪੱਕੀ ਆ ਵੀ ਉਹ ਮੰਤਰੀ ਬਣਨਗੇ।
ਹਾਂ ਤੇ ਇੱਕ ਗੱਲ ਹੋਰ ਆ, ਜੇ ਇਹ ਨਾ ਬਣਾਇਆ ਮੰਤਰੀ ਤੇ ਫਿਰ 2027 ਜਾਂ 29 ਚ ਕਦੋਂ ਵੀ ਇਲੈਕਸ਼ਨ ਹੋਵੇ ਤੇ ਜਮਾਂ ਆਮ ਆਦਮੀ ਪਿੱਟ ਜੂਗੀ। ਕਿਉਂਕਿ ਜਿਹੜਾ ਡਿੰਪੀ ਢਿੱਲੋਂ ਆ ਨਾ, ਇਹਨੂੰ ਕੰਮ ਕਰਨ ਦਾ ਅਦਾਰਾ ਹੈਗਾ। ਐਮਐਲਏ ਬਣੇ ਨੂੰ ਇੱਕ ਮਹੀਨਾ ਹੋਇਆ ਨਾ, ਸਾਡੇ ਹਲਕੇ 'ਚ ਕੰਮ ਵੇਖ ਕਿੰਨੇ ਹੋਈ ਜਾਂਦੇ, ਗਿੱਦੜਬਾਹੇ ਸ਼ਹਿਰ 'ਚ ਕੰਮ ਵੇਖ ਕਿੰਨੇ ਹੋਈ ਜਾਂਦੇ। ਕਿਉਂਕਿ ਪਹਿਲਾਂ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਰਿਹਾ, ਬਾਕੀ 8-9 ਸਾਲ ਅਕਾਲੀ ਦਲ 'ਚ ਬਹੁਤ ਵਧੀਆ ਮਿਨਿਸਟਰਾਂ ਵਾਲਾ ਲੈਵਲ ਸੀਗਾ। ਐਮਐਲਏ ਨਾ ਹੋਣ ਦੇ ਬਾਵਜੂਦ ਵੀ ਐਮਐਲਏ ਨਹੀਂ ਮਿਨਿਸਟਰਾਂ ਵਾਲਾ ਲੈਵਲ ਰੱਖਿਆ, ਹਲਕੇ ਦੇ ਕੰਮ ਕਰਾਏ ਆ।
ਮੰਤਰੀਆਂ ਜਿੰਨੀ ਚੱਲਦੀ ਸੀ ਉਦੋਂ ਵੀ
ਬਈ ਚੱਲਦੀ ਸੀ। ਬਈ ਇਹ ਪਤਾ ਕੀ ਗੱਲ ਆ, ਐਮਐਲਏ ਬਣ ਹਰੇਕ ਜਾਂਦਾ, ਐਮਐਲਏ ਨੇ ਆਪਦੀ ਜੁਰਤ ਰੱਖਣੀ ਜਾਂ ਮੰਤਰੀਆਂ ਨੇ ਆਪਦੀ ਜੁਰਤ ਰੱਖਣੀ, ਉਹ ਕੁਛ ਨਾ ਕੁਛ ਕਿਤੇ ਬੰਦੇ ਦੇ ਵੱਸ ਵੀ ਹੁੰਦਾ। ਕੋਈ ਜ਼ਰੂਰੀ ਨਹੀਂ ਇਕੱਲਾ ਹੁਣ ਭਗਵੰਤ ਮਾਨ ਥੋੜਾ ਹਰੇਕ ਮੰਤਰੀ ਜਾਂ ਐਮਐਲਏ ਦੀ ਖਾਤਰ ਕਿਸੇ ਥਾਣੇ ਜਾਂ ਕਚਹਿਰੀ ਚਾਹਦਾ ਫਿਰਦਾ ਵੀ ਇਹ ਮੇਰਾ ਐਮਐਲਏ ਜਾਂ ਮੰਤਰੀ ਆ, ਬਈ ਇਹਦੀ ਸੁਣੋ ਜਾਂ ਨਾ ਸੁਣੋ। ਕੁਛ ਆਪਦੀ ਵੀ ਬੰਦੇ 'ਚ ਜੁਰਤ ਪਾਵਰ ਚਾਹੀਦੀ ਆ। ਜੇ ਜੁਰਤ ਪਾਵਰ ਆ ਤਾਂ ਸਾਡੇ ਗਿੱਦੜਬਾਹੇ 'ਚ ਕੰਮ ਹੋਈ ਜਾਂਦੇ ਆ, ਪਿੰਡਾਂ 'ਚ ਕੰਮ ਹੋਈ ਜਾਂਦੇ, ਚੱਲ ਪਏ ਬਈ ਫੇਰ ਜਿਹੜੀਆਂ ਗਲੀਆਂ ਗੁਲੀਆਂ ਰਹਿੰਦੀਆਂ ਸੀਗੀਆਂ ਪੱਕੀਆਂ ਹੋਣ ਲੱਗ ਪਈਆਂ।
ਗੋਪੀ, ਇੱਕ ਹੋਰ ਆਪਾਂ ਪਹਿਲਾਂ ਵੀ ਇਸ ਵਿਸ਼ੇ ਤੇ ਗੱਲਬਾਤ ਕੀਤੀ ਸੀ, ਜਦੋਂ ਡਿੰਪੀ ਢਿੱਲੋਂ ਜਿੱਤਦੇ ਆ ਉਦੋਂ ਇੱਕ ਸਕਾਰਪੀਓ ਦੀ ਚਰਚਾ ਹੋਈ ਸੀ, ਬਹੁਤ ਜਣਿਆਂ ਨੇ ਪੋਸਟਾਂ ਪਾਈਆਂ ਉਹਦੇ ਤੇ ਹਨਾ ਫੇਸਬੁੱਕ ਤੇ, ਬਹੁਤ ਜਣਿਆਂ ਨੇ ਉਸ ਚੀਜ਼ ਨੂੰ ਟਰੋਲ ਵੀ ਕੀਤਾ। ਉਹਨੂੰ ਕਿਵੇਂ ਦੇਖਦੇ ਹੋ ਸਕਾਰਪੀਓ ਵਾਲੇ ਮਸਲੇ ਨੂੰ?
ਕਰੀ ਜਾਂਦੇ ਯਾਰ, ਹਾਥੀਆਂ ਨੂੰ ਕੁੱਤੇ ਭੌਂਕਦੇ ਹੁੰਦੇ ਕਿੱਡੇ, ਕਦੇ ਹਾਥੀ ਦੇ ਨੇੜੇ ਆ ਕੇ ਪੈਰ ਫੜਿਆ ਕਿ ਕੁੱਤੇ ਨੇ, ਦੂਰੋਂ ਹੀ ਕਰੀ ਜਾਂਦੇ ਆਊ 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 ਕਰੀ ਜਾਂਦੇ। ਬਵਾਸੀਰ ਤਾਂ ਇੱਕ ਦਿਨ ਹੋਣੀ ਹੋਣੀ ਆ ਜਿਹੜੇ ਆਪਣੇ ਐਂਟੀ ਆ, ਕਿਉਂਕਿ ਉਹ ਤਾਂ ਆ ਕੇ ਹੀ ਰਹੂਗੀ, ਉਹ ਤਾਂ ਹਟਦੀ ਨਹੀਂ। ਉਹਦਾ ਜਦੋਂ ਮੈਨੂੰ ਤਾਂ ਹੁਣ ਸਾਰੀ ਕਹਾਣੀ ਦਾ ਪਤਾ ਹੀ ਹੈ ਵੀ ਕਿੱਥੇ ਜੇ ਆ ਕੇ ਠੱਲੀ ਖੜੇ ਆ ਤੇ ਕਿੰਨੀ ਤਰੀਕ ਨੂੰ ਆਉਣੀ ਹੈ।
ਇੱਕ ਪਿੱਛੇ ਜੇ ਵੀਡੀਓ ਦੇਖੀ ਸੀ, ਬਾਰ ਦੇ ਅੱਗੇ ਸਕਾਰਪੀਓ ਖੜੀ ਆ ਤੇ ਇੱਕ ਬਾਈ ਆਉਂਦਾ ਕਹਿੰਦਾ ਵੀ ਤੇਲ ਚੋਲੋ, ਉਹ ਗੱਲਬਾਤ ਕੀ ਸੀ ਬਾਈ?
ਨਹੀਂ ਨਹੀਂ, ਉਹ ਸਕਾਰਪੀਓ ਤਾਂ ਬਾਈ ਉਹ ਤਾਂ ਮੇਰਾ ਨਾ ਆਪਣਾ ਕੋਈ ਮੰਨ ਕੇ ਚੱਲ ਦੋਸਤ ਆ ਮੁੰਡਾ ਮੋਗੇ ਏਰੀਏ ਦਾ ਸਰਪੰਚ ਆ, ਉਹ ਸਾਡੀ ਭਰਜਾਈ ਮੈਨੂੰ ਮਿਲਣ ਵਾਸਤੇ, ਭਰਜਾਈ ਤੇ ਭਰਾ ਦੋਨੇ ਆਏ ਸੀਗੇ ਤੇ ਉਹ ਮੰਨ ਕੇ ਗਾਂਹ ਬੈਠੇ ਸੀਗੇ ਤੇ ਉਹ ਬਾਈ ਨੇ ਉੱਥੇ ਬਾਹਰ 'ਚ ਹੀ ਬੰਦ ਕਰਤੀ ਗੱਡੀ ਤੇ ਉਹ ਉਧਰੋਂ ਸਰਾਵਾਂ ਵਾਲਾ ਆ ਗਿਆ।
ਅੱਛਾ।
ਉਹਨੇ ਬਣਾ ਲਈ ਕਿ ਮਿਲ ਗਈ ਮਿਲ ਗਈ। ਨਹੀਂ, ਉਹ ਸਕੋਰਪੀਓ ਆਪਣੀ ਨਹੀਂ, ਉਹ ਸਕੋਰਪੀਓ ਤਾਂ ਆਪਣੇ ਸੱਜਣ ਮਿੱਤਰ ਦੀ ਸੀਗੀ।
ਆਪਣੀ ਤਾਂ ਹਜੇ ਸ਼ੋਰੂਮ 'ਚ ਲੱਗੀ ਖੜੀ ਆ।
ਨਹੀਂ ਉਹ ਹਾਂ, ਉਹ ਇੰਨੀ ਗੱਲ ਆ, ਜਿਹੜੀ ਉਹ ਵੀ ਸਕੋਰਪੀਓ ਸੀ, ਬੰਦਾ ਉਹ ਵੀ ਬਹੁਤ ਕਰਮ ਵਾਲਾ, ਉਹ ਵੀ ਮੰਤਰੀ ਲੈਵਲ ਦਾ ਬੰਦਾ, ਭਾਜਪਾ ਦਾ ਬਹੁਤ ਵੱਡਾ ਉਹ, ਮੰਨ ਕੇ ਚੱਲ ਆਪਾਂ ਕਹਿ ਸਕਦੇ ਹਾਂ ਵੀ 1-2 ਵਾਲਾ ਲੀਡਰ ਹੀ ਆ ਉਹ, ਕੋਈ ਆਏ ਨਹੀਂ ਪਹਿਲੀ ਲਾਈਨ 'ਚ ਬੈਠਣ ਵਾਲਾ ਲੀਡਰ ਆ ਭਾਜਪਾ ਦਾ, ਉਹ ਵੀ ਬਹੁਤ ਵੱਡਾ। ਉਹਦੇ ਨਾਲ ਆਪਣਾ ਪਹਿਲਾਂ ਤੋਂ ਭਰਾਵਾਂ ਵਾਲਾ ਪਿਆਰ ਆ, ਪਹਿਲਾਂ ਉਹ ਅਕਾਲੀ ਦਲ 'ਚ ਸੀ, ਹੁਣ ਉਹ ਭਾਜਪਾ 'ਚ ਆ।
ਬਈ 2027 ਚ ਮਾਨ ਸਾਹਿਬ ਨੂੰ ਟੱਕਰ ਦੇ ਸਕਦੇ ਹੋ ਸੁਖਬੀਰ ਸਿੰਘ ਬਾਦਲ?
ਨਹੀਂ ਨਹੀਂ ਬਈ, ਐਡੇ ਐਡੇ ਮੰਤਰੀ ਆਪਸ ਵਿੱਚ ਥੋੜਾ ਉੱਠਦੇ ਹੁੰਦੇ ਆ। ਉਹਦੇ ਨਾਲ ਤਾਂ ਨਾਲੇ ਭਾਨਾ ਆਖੀ ਜਾਂਦਾ ਮੈਂ ਉੱਠਣਾ।
ਕੀ ਲੱਗਦਾ ਭਾਨਾ ਸਿੱਧੂ ਜਿੱਤ ਜੂ ਫਿਰ?
ਇਹ ਤਾਂ ਬਈ ਲੋਕ ਫੈਸਲਾ ਕਰਨਗੇ, ਹਜੇ ਟਾਈਮ ਬਹੁਤ ਦੂਰ ਪਿਆ, ਇਹ ਤਾਂ ਲੋਕ ਫੈਸਲਾ ਕਰਨਗੇ। ਆਪਾਂ ਮੌਕੇ ਤੇ ਦੱਸਾਂਗੇ ਜਦੋਂ ਵੋਟਾਂ ਪੈਣਗੀਆਂ ਉਸ ਤੋਂ ਬਾਅਦ।
ਜੀ।
ਹਾਂ,
ਗੋਪੀ ਬਾਈ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ ਤੁਹਾਡੇ ਨਾਲ ਭਵਿੱਖਬਾਣੀ।
ਨਹੀਂ ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਆਓ, ਜੀ ਆਇਆਂ ਨੂੰ। ਬਾਕੀ ਬਈ ਕੋਈ ਚੱਕਰ ਨਹੀਂ, ਕੋਈ ਵੀ ਭੈਣ ਭਰਾ ਜਦੋਂ ਮਰਜ਼ੀ ਆਵੇ ਹਨਾ, ਆਪਣੇ ਦਰਵਾਜ਼ੇ ਖੁੱਲੇ ਆ। ਤੇ ਜਿਹੜੇ ਕਮੈਂਟਾਂ ਵਾਲੇ ਉਹ ਲੱਗੇ ਰਿਹਾ ਕਰੋ, ਕੁਛ ਨਹੀਂ ਹੁੰਦਾ ਬਈ।
ਕਮੈਂਟ ਵਾਲੇ ਆ।
ਵੇ ਮੇਰੀ ਗੱਲ ਸੁਣ, ਮੈਂ ਅੱਜ ਤੱਕ ਐਡਾ ਹੋ ਗਿਆ ਮੈਂ ਕਿਤੇ ਕਿਸੇ ਯੂਟਿਊਬਰ ਨੂੰ ਜਾਂ ਕਿਸੇ ਵੀ ਆਮ ਪਿੰਡ ਦੇ ਇਨਸਾਨ ਨੂੰ ਮੈਂ ਨਹੀਂ ਗਲਤ ਬੋਲਿਆ। ਮੈਨੂੰ ਕਈ ਅੱਗੋਂ ਆਂਦੇ ਤੂੰ ਯਾਰ ਇਹਨਾਂ ਦਾ ਰਿਪਲਾਈ ਨਹੀਂ ਕਰਦਾ। ਮੈਂ ਕਹਿੰਦਾ ਯਾਰ ਫਿਰ ਕੀ ਹੋ ਗਿਆ, ਲੱਗੇ ਰਹਿੰਦੇ, ਆਪਾਂ ਨੂੰ ਕੀ ਆ, ਆਪਾਂ ਆਪਦੀ ਜ਼ਬਾਨ ਥੋੜਾ ਗੰਦੀ ਕਰਨੀ ਹੈ।
ਉਹ ਮੂਸੇ ਵਾਲੇ ਦਾ ਗਾਣਾ ਵੀ ਸੀ ਨਾ, ਮੈਂ ਪਿੱਠ ਪਿੱਛੇ ਬੋਲਣ ਤੇ ਬੰਦੇ ਰੱਖੇ ਨੇ ਜੋ ਬਿਨਾਂ ਗੱਲੋਂ ਰਹਿੰਦੇ ਮਸ਼ਹੂਰੀ ਕਰਦੇ, ਹਨਾ।
<laughs> ਹਾਂ, ਫੋਟੋ ਤਾਂ ਆਪਣੀ ਚੱਲਦੀ ਹੈ ਨਾ, ਲੱਗੇ ਰਹਿਣ ਦੇ, ਕੁਛ ਨਹੀਂ ਹੁੰਦਾ ਹੈਂ। ਪਰ ਕਈਆਂ ਦੇ ਤਾਂ ਬਈ ਬੜੀ ਵੱਡੀ ਵੱਡੀ ਬਵਾਸੀਰ ਹੋਈ ਪਈ ਆ। ਲਾਈਵ ਹੋ ਬਹਿੰਦੇ ਆ, ਕਦੇ ਕਿਵੇਂ ਬਹਿੰਦੇ ਆ, ਕਦੇ ਮੇਰੇ ਖਿਲਾਫ ਕੋਈ ਪੋਸਟ ਪੈਂਦੀ ਉਹਨੂੰ ਲਾਈਵ ਗਾਂਹ ਸ਼ੇਅਰ ਕਰਦੇ ਆ। ਬਈ ਉਹਨਾਂ ਨੂੰ ਆਏ ਆ ਯਾਰ ਬਈ ਇਹ ਮੂਹਰੇ ਕਾਹਤੋਂ ਆ ਗਿਆ, ਗੱਲ ਸਾਰੀ ਕਿੱਥੇ ਆ ਗਿਆ ਦੀ। ਹੁਣ ਅਸੀਂ ਆ ਪ੍ਰਮੋਸ਼ਨ, ਅਸੀਂ ਤਾਂ ਇਕੱਲੇ ਖਰਚੇ ਤੇ ਤੇਲ ਪਾਣੀ ਤੇ ਕਰੇ ਆਉਣੇ ਆ, ਲੋਕ ਇਹਦੇ 'ਚ ਵੀ 50 50 20 20 ਹਜ਼ਾਰ 10 10 25 25 ਹਜ਼ਾਰ ਲਈ ਜਾਂਦੇ ਆ। ਉਹ ਫਿਰ ਕੀੜੇ ਤਾਂ ਬਈ ਲੜਨੇ ਹੀ ਆ, ਚਲੂਣੇ ਤਾਂ ਲੜਦੇ ਹੀ ਆ ਨਾ। ਅਗਲਾ ਆਂਦਾ ਹਰੇਕ ਦੀ ਰੋਟੀ 'ਚ ਲੱਤ ਮਾਰੀ ਜਾਂਦਾ ਜਾਂ ਕਿਵੇਂ ਕਰੀ ਜਾਂਦਾ। ਬਸ ਆਹੀ ਗੱਲਾਂ ਬਾਈ, ਹੋਰ ਕੁਛ ਨਹੀਂ ਇਹਦੇ 'ਚ, ਹੋਰ ਕੋਈ ਕਿੰਤੂ ਪਰੰਤੂ ਨਹੀਂ, ਤਾਂ ਹੀ ਰੜਕਦੇ ਆ ਆਪਾਂ ਨੂੰ।
ਨਿੱਕੀ ਨਿੱਕੀ ਗੱਲ ਨੂੰ ਵਿਵਾਦ ਬਣਾ ਲਿਆ ਜਾਂਦਾ ਗੋਪੀ।
ਤੇ ਬਣਾ ਲੈਣ ਬਾਈ, ਆਪਾਂ ਨੂੰ ਕੀ ਆ, ਆਪਾਂ
ਹੁਣ ਗੱਲ ਆਪਾਂ ਊਂ ਕੀਤੀ ਆ, ਪਤਾ ਨਹੀਂ ਇਹ ਗੱਲ ਦਾ ਕੀ ਮਤਲਬ ਕੱਢ ਕੇ ਬਣਾ ਲੈਣਾ ਉਹਨਾਂ ਨੇ, ਹਨਾ।
ਹਾਂ ਬਣਾਈ ਜਾਣ ਬਈ, ਬਣਾਈ ਜਾਣ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹਾਂ
ਜਿਹੜੇ ਲੋਕ ਇਹ ਕਹਿੰਦੇ ਆ ਵੀ ਗੋਪੀ ਵੀ ਵਿਹਲਾ ਤੇ ਪੱਤਰਕਾਰ ਵੀ ਵਿਹਲਾ ਤੇ ਕੈਮਰਾਮੈਨ ਵੀ ਇਹਨਾਂ ਦਾ ਵਿਹਲਾ, ਹੁਣ
ਅਸੀਂ ਤਾਂ ਬਾਈ ਮੇਰੀ ਗੱਲ ਸੁਣ, ਆਹ ਉਹ ਵੇਖ ਲੈ ਮਗਰਲੇ ਪਾਸੇ ਉਹ ਬੰਦਾ ਰੇਹ ਪਾਈ ਜਾਂਦਾ ਨਾ, ਮੈਂ ਤਾਂ ਉਹਦੇ ਨਾਲ ਲੱਗਣਾ ਸੀ ਜੇ ਤੂੰ ਨਾ ਆਉਂਦਾ। ਹੈਂ, ਵਿਹਲਾ ਕੌਣ ਆ, ਜੇ ਕੰਮ ਕਰਾਂਗੇ ਤਾਂ ਰੋਟੀ ਖਾਵਾਂਗੇ।
ਜੀ
ਇਹ ਤੂੰ ਆ, ਮੈਨੂੰ ਤਾਂ ਤੂੰ ਮਿਲਣ ਨਹੀਂ ਆਇਆ ਸੀ, ਤੂੰ ਆਖਿਆ ਕੋਈ ਅੱਜ ਕਰਦੇ, ਮੈਂ ਤੈਨੂੰ ਆਹੀ ਆਖਿਆ, ਮੈਂ ਤੈਨੂੰ ਆਫ ਕੈਮਰੇ ਕੀ ਆਖਿਆ, ਮੈਂ ਵੀ ਡਿੰਪੀ ਮੰਤਰੀ ਬਣੂ। ਜੇ ਮੈਂ ਕਿਹਾ ਡਿੰਪੀ ਮੰਤਰੀ ਨਾ ਬਣਿਆ ਤੇ ਹੋ ਸਕਦਾ ਮੈਂ ਕਿਹਾ ਵੀ 27 ਜਾਂ 29 ਚ ਜਦੋਂ ਵੀ ਇਲੈਕਸ਼ਨ ਹੋਏ ਤੇ ਸਰਕਾਰ ਜਮਾਂ ਹੀ ਪਿੱਟ ਜੇ, ਕਿਉਂਕਿ ਡਿੰਪੀ ਕੋਲੇ ਜਿਹੜਾ ਕੋਈ ਵੀ ਕਿਸੇ ਵੀ ਆਪਣਾ ਆ ਗਿਆ ਨਾ ਮੰਤਰਾਲਾ ਕੋਈ ਵੀ, ਉਹਨੂੰ ਬਹੁਤ ਵਧੀਆ ਅੱਗੇ ਲਿਜਾਊਗਾ। ਇਹ ਗੱਲ ਨਹੀਂ, ਬੰਦੇ ਨੂੰ ਕੰਮ ਕਰਨ ਦਾ ਤਰੀਕਾ ਹੈਗਾ, ਹਰੇਕ ਦਾ ਦੁੱਖ ਸੁੱਖ ਦਾ ਸੀਰੀ ਆ। ਤੇ ਬਾਕੀ ਬਈ ਲੋਕ ਤੜਕੇ ਹੁਣ ਜਦੋਂ ਉੱਥੇ ਕੋਠੀ 'ਚ ਜਾਂਦੇ ਆ, ਲਾਈਨਾਂ ਲੱਗੀਆਂ ਪਈਆਂ ਹੁੰਦੀਆਂ, ਪਹਿਲਾਂ ਤਾਂ ਜਾਣ ਸਾਰ ਕੁੱਲ ਨੂੰ ਵਧੀਆ ਚਾਹ ਪਾਣੀ ਮਿਲਦਾ, ਹਰੇਕ ਦੀ ਗੱਲ ਸੁਣੀ ਜਾਂਦੀ ਆ, ਹਰੇਕ ਦਾ ਉੱਥੇ ਬਹਿ ਕੇ ਮੌਕੇ ਤੇ ਹੱਲ ਕਰਿਆ ਜਾਂਦਾ। ਫਿਰ ਅਬੇ ਢਿੱਲੋਂ ਛੱਤੋਂ ਪੈਰਾ ਆਪਦੇ ਉੱਥੇ ਦਫ਼ਤਰ 'ਚ ਹਾਜ਼ਰ ਰਹਿੰਦਾ। ਐਦੂ ਉੱਤੇ ਬਈ ਯਾਰ ਹੋਰ ਫਿਰ ਹੁਣ ਕੀ ਕਰਦੇ ਇੱਕ ਐਮਐਲਏ, ਜਦੋਂ ਮੰਤਰੀ ਬਣ ਗਿਆ ਫਿਰ ਉਦੋਂ ਵੀ ਕੰਮ ਖਿੱਚ ਕੇ ਰੱਖਣਗੇ। ਹਾਂ, ਮਾੜਾ ਮਾੜਾ ਨਹੀਂ ਕੰਮ ਕਰਦੇ, ਹਲਕੇ ਵਾਸਤੇ ਤਰੱਕੀ ਕਰਨਗੇ।
ਡਿੰਪੀ ਦੇ ਵਿਰੋਧੀਆਂ ਦੇ ਵੀ ਬਈ ਫੋਨ ਆਉਂਦੇ ਹੋਣਗੇ ਤੁਹਾਨੂੰ ਤਾਂ, ਹਨਾ?
ਨਹੀਂ ਬਈ, ਆਪਣਾ ਵੈਰ ਵਿਰੋਧ ਤਾਂ ਕਿਸੇ ਨਾਲ ਹੈ ਹੀ ਨਹੀਂ ਕਰਦੇ ਬਈ, ਆਪਾਂ ਨੂੰ ਕੋਈ ਨਹੀਂ ਕਰਦਾ।
ਨਹੀਂ। ਡਿੰਪੀ ਦੇ ਵਿਰੋਧੀ ਤੇ ਪਾਰਟੀ ਦੇ ਫੋਨ ਫੋਨ ਤਾਂ ਲਾਉਂਦੇ ਹੋਣਗੇ, ਕਿਵੇਂ ਹੋ ਸਾਡੀ bhavikhbani ਕਰਦੇ ਹੋ?
ਨਹੀਂ, ਨਹੀਂ, ਨਹੀਂ ਬਈ ਵੇਖ। ਜਦੋਂ ਕੋਈ ਆਪਣੇ ਕੋਲੇ ਆਊ ਕੁੱਲ ਨੂੰ ਮੋਸਟ welcome ਆ, ਜੀ ਆਇਆਂ ਨੂੰ। ਜਦੋਂ ਕੋਈ ਆਊ ਹਨਾ, ਹਾਂ, ਉਦੋਂ ਕਿਸੇ ਬਾਰੇ ਦੱਸ ਵੀ ਦੇਵਾਂਗੇ, ਪਹਿਲਾਂ ਐਵੇਂ ਦੱਸਣ ਦਾ ਕੀ ਫਾਇਦਾ ਹੈ? ਆਪਣੇ ਕੋਲੇ ਹਰੇਕ ਜਿਹੜਾ ਕੋਈ ਪੁੱਛਣ ਆਇਆ ਇੱਥੋਂ ਖੁਸ਼ ਹੋ ਕੇ ਗਿਆ, ਤੇ ਹਰੇਕ ਨੂੰ ਆਪਾਂ ਗੱਲ ਉਨੀ ਸਹੀ ਦੱਸੀ ਹੈ ਜਿੰਨੀ ਹੋਣੀ ਹੈ।
ਗੋਪੀ ਭਾਈ, ਇਹ ਜਿਹੜੀ bhavikhbani ਆ, ਇਹ ਤੁਹਾਨੂੰ ਕਿੰਨੇ ਸਮੇਂ ਬਾਅਦ ਤੋਂ ਮਨ ਦੇ ਵਿੱਚ ਫੁਰਨਾ ਆਉਂਦਾ? 15 ਦਿਨਾਂ ਬਾਅਦ, ਮਹੀਨੇ ਬਾਅਦ, ਕਿ ਕਿਦੋਂ ਫੁਰਨਾ ਆਉਂਦਾ?
ਕਿਵੇਂ ਬਾਈ? ਨਹੀਂ, ਇਹ ਤਾਂ ਬਾਈ ਅਗਲੇ ਦਾ ਹੱਥ ਵੇਖ ਕੇ ਦੱਸ ਦਿੰਦੇ ਆ।
ਅਗਲੀ bhavikhbani ਕਿਵੇਂ ਆਉਂਦੀ ਆ ਤੁਹਾਨੂੰ?
ਉਹ ਦੱਸ ਦਿਆਂਗੇ ਤੈਨੂੰ, ਦਿੱਲੀ ਵਾਲੇ ਇਲੈਕਸ਼ਨ ਆਉਣ ਦੇ ਉਹਦੇ ਬਾਰੇ ਵੀ ਦੱਸ ਦਿਆਂਗੇ, ਸਮਾਂ ਆਉਣ ਤੇ ਦੱਸ ਦੇਈਦਾ।
ਹੂੰ ਜੀ।
ਤਾਂ ਕਰਕੇ ਉਹ ਬੰਦਿਆਂ ਦੇ ਮੂੰਹ ਤੇ ਚਪੇੜ ਵੱਜਦੀ ਰਹਿੰਦੀ ਹੈ ਜਿਹੜੇ ਆਖ ਦਿੰਦੇ ਆ ਨਕਲੀ ਬਾਬਾ ਐ, ਆਏ ਆ, ਫਲਾਨਾ ਆਇਓ ਆ, ਯੋ ਆ। ਆਪਾਂ ਤਾਂ ਨਹੀਂ ਆਪਦੇ ਕਾਰੋਬਾਰੀ ਬੰਦੇ ਆ।
ਬਹੁਤ ਬਹੁਤ ਬਾਈ ਤੁਹਾਨੂੰ ਗੁਰਪ੍ਰੀਤ ਗੋਪੀ ਨੂੰ ਗੋਪੀ ਬਾਬਾ ਲਿਖਣ ਲੱਗੇ, ਬਾਬਾ ਕਹਿਣ ਲੱਗੇ, ਹਨਾ?
ਲਿਖੀ ਜਾਣ ਬਈ, ਬਾਬਾ ਸ਼ਬਦ ਤਾਂ ਨਹੀਂ ਮਾੜਾ ਕਿ ਨਹੀਂ?
ਹੂੰ ਹੂੰ
ਭਾਵੇਂ ਆਪਾਂ ਨੂੰ ਕੰਜਰ ਲਿਖ ਦੇਣ ਆਪਾਂ ਨੂੰ, ਆਪਾਂ ਉਹ ਵੀ ਗਲਤ ਨਹੀਂ, ਅਗਰ ਕਿਸੇ ਨੂੰ ਰਿਪਲਾਈ ਨਹੀਂ ਕਰਨਾ।
ਲੋਕ ਬਾਈ ਕਮੈਂਟਾਂ 'ਚ ਵੀ ਕਹਿੰਦੇ ਆ, ਲਾਸਟ ਗੱਲ ਹੀ ਕਰੂੰਗਾ ਮੈਂ, ਕਿਉਂਕਿ ਮੈਨੂੰ ਲੱਗਦਾ ਇਹ ਗੱਲ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਆ ਆਪਾਂ ਨੂੰ।
ਹੂੰ ਹੂੰ
ਕਹਿੰਦੇ ਵੀ ਗੋਪੀ ਬਾਬਾ ਤਾਂ ਬਣ ਗਿਆ, ਹੁਣ ਗੋਪੀ ਡੇਰਾ ਜ਼ਰੂਰ ਬਣਾਊਗਾ।
ਹੂੰ ਨਾ ਨਾ, ਡੇਰੇ ਨੂੰ ਕਹਾਂ ਮੈਂ ਮਰਾਸੀਆਂ ਦਾ ਮੁੰਡਾ ਡੇਰਾ ਬਣਾਉਂਗਾ?
ਹੂੰ
ਮਰੀ ਜਾਂਦੇ ਯਾਰ ਭਕਾਈ, ਮੈਂ ਡੇਰਾ ਕਾਹਦੇ ਤੋਂ ਬਣਾਉਂਗਾ?
ਹੂੰ ਹੂੰ
ਮੈਂ ਮਰਾਸੀ ਆ, ਮੇਰੇ ਕੋਲੇ ਸਭ ਕੁਝ ਮਹਾਰਾਜ ਦਾ ਦਿੱਤਾ, ਮੈਂ ਆਪਦੇ ਘਰੇ ਵਧੀਆ ਸੰਤੁਸ਼ਟ ਹਾਂ ਜਿੰਨਾ ਕੁਛ ਹੈਗਾ ਮੇਰੇ ਕੋਲੇ।
ਹੂੰ
ਇਹ ਤਾਂ ਯਾਰ ਇੱਕ ਸੇਵਾ,
ਹੂੰ ਜੀ ਹੂੰ
ਠੀਕ ਹੈ ਨਾ, ਜਦੋਂ ਮੇਰੇ ਮਨ 'ਚ ਜਿਵੇਂ ਆਉਂਦੀ ਆ ਮੈਂ ਬੋਲ ਦਿੰਦਾ, ਉਹ ਪ੍ਰਮਾਤਮਾ ਨੇ ਬਾਂਹ ਫੜੀ ਆ, ਉਹ ਸੱਚ ਕਰ ਦਿੰਦਾ।
ਹੂੰ ਹੂੰ ਹੂੰ
ਉਹ ਫਿਰ ਚਲੂਣੇ ਲੜਨ ਲੱਗ ਪੈਂਦੇ ਗੰਗਾਂ ਦੇ, ਉਹ ਲੜੀ ਜਾਂਦੇ, ਉਹਦੇ 'ਚ ਤਾਂ ਕੋਈ ਕਿੰਤੂ ਪਰੰਤੂ ਨਹੀਂ, ਹਨਾ।
ਹੂੰ ਜੀ ਹੂੰ ਜੀ।
ਹਾਂ, ਧੰਨਵਾਦ ਬਾਈ, ਧੰਨਵਾਦ, ਧੰਨਵਾਦ ਬਾਈ, ਧੰਨਵਾਦ।
ਸ਼ੁਕਰੀਆ ਗੋਪੀ ਬਾਈ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਅੱਜ ਫੇਰ ਗੁਰਪ੍ਰੀਤ ਗੋਪੀ ਦੇ ਨਾਲ ਗੱਲਬਾਤ ਕੀਤੀ। ਤੁਸੀਂ ਬਾਈ ਦੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ ਤੇ ਕਮੈਂਟ ਕਰਨ ਵਾਲੇ ਇਸ ਗੱਲ ਦਾ ਧਿਆਨ ਰੱਖਿਓ ਜੇ ਕੰਮ ਕਰਨ ਵਾਲੇ ਵਿਹਲੇ ਹੁੰਦੇ ਆ ਜਾਂ ਕਮੈਂਟ ਕਰਨ ਵਾਲੇ ਵਿਹਲੇ ਹੁੰਦੇ ਆ। ਜੁੜੇ ਰਹੋ Safar Television ਨਾਲ। ਧੰਨਵਾਦ।